ਦੇਖੋ ਜੀ, ਚੱਕਤੀ ਬੁਟੀਕ ਦੀ ਸੈਟਿੰਗ ਸਾਰੀ। ਹੁਣ ਆਪਾਂ ਆਪਣਾ ਇੱਥੇ ਏਸੀ ਫਿੱਟ ਹੋ ਗਿਆ। ਹੁਣ ਏਸੀ ਦੇ ਹਿਸਾਬ ਨਾਲ ਹੁਣ ਦਿਨ 'ਚ ਸਾਰਾ ਕੰਮ ਇੱਥੇ ਹੋਇਆ ਕਰੂ ਜੀ। ਇੱਥੇ ਹੋਰ ਗੱਦੇ ਗੁੱਦੇ ਲਿਆ ਕੇ ਲਾਉਣੇ ਆ। ਅੱਜ ਸ਼ਾਮ ਨੂੰ ਜਾਵਾਂਗੇ 4 ਕੁ ਵਜੇ, 2:30 ਵੱਜ ਗਏ ਸਾਨੂੰ। ਆਹ ਦੇਖੋ ਸਾਰਾ ਕੀ ਕੁਛ ਖਲਾਰਾ ਹੋਇਆ ਪਿਆ। ਪ੍ਰੈਸ ਵਾਲਾ ਟੇਬਲ ਲਾਤਾ ਉੱਧਰ ਪੀਤੀ ਵਾਲੇ ਕਮਰੇ 'ਚ, ਉਹ ਸਾਰਾ ਖਾਲੀ ਤੀ। ਤੇ ਹੁਣ ਆਪਾਂ ਇੱਥੇ ਥੋੜ੍ਹੀ ਜਿਹੀ ਸੈਟਿੰਗ ਕਰ ਲਈਏ, ਬਾਕੀ ਜਿਹੜੀ ਰਹਿ ਗਈ ਉਹ ਲਿਆ ਕੇ ਸਮਾਨ ਸ਼ਾਮ ਨੂੰ ਕਰਾਂਗੇ। ਆਹ ਚੁੰਨੀ ਫਿੱਟ ਨਹੀਂ ਆਈ? ਲੈ ਲਾ, ਚੱਲ ਖਿੱਚ ਲੈ।
ਲਗਾਈ ਇਧਰ ਚੱਕ ਕੇ ਕੱਪੜਾ
ਆਹ ਟੇਬਲ ਥੋੜ੍ਹਾ ਜਿਹਾ ਉਹ ਹੈ ਨਾ, ਜਾਂ ਇਹ ਤੇ ਇਕੱਲੇ ਸਿਲਾਈ ਸਿਲਾਈ ਵਾਲੇ ਰੱਖ ਲਿਆ ਕਰਾਂਗੇ।
ਹਾਂ।
ਗਰਮੀ ਗਰਮੀ ਗਰਮੀ। ਆਹ ਕਹਿੰਦੀ ਆ, ਜੇ ਨਾਲ ਨਾਲ ਹੁੰਦਾ ਨਾ ਫਿਰ ਇਹ ਸਿੱਧਾ ਕਹਾ ਲੱਗ ਜਾਂਦਾ। ਇਹ 'ਚ ਚੁੰਨੀਆਂ ਨੇ ਤੇ ਲਿਫਾਫੇ ਨੇ, ਵਿੱਚ ਹੀ ਲਿਫਾਫੇ ਪਏ ਹੋਏ ਨੇ। ਆਹ ਚੁੰਨੀਆਂ ਇੱਥੇ ਦੀ ਇਕੱਠੀਆਂ ਕਰ ਲੈਂਦੇ। ਲਿਫਾਫੇ ਅੱਡ ਕਾ ਹੈਗੇ ਕਿਸੇ ਹੋਰ ਲਿਫਾਫੇ 'ਚ?
ਆਹੀ ਨੇ ਬਸ ਲਿਫਾਫੇ ਸਾਰੇ ਲੱਗ ਗਏ।
ਓਕੇ ਕਰਤਾ ਕੰਮ। ਹਾਂ, ਬੜਾ ਬੜਾ ਫਾਸਟ ਨਿਕਲਿਆ। ਉਹ ਸਿਲਾਈ ਵਾਲਾ ਸੂਟਾਂ ਵਾਲਾ ਲੱਗ ਗਿਆ, ਉਹ ਢਾਤੀ ਹੁਣ।
ਠੀਕ ਹੈ, ਇਹਦੇ ਵਿੱਚ ਆਹ ਤਾਂ ਥੱਲੇ
ਆਹ ਕਰ ਦੇ। ਓਕੇ ਬਾਈ, ਹੋ ਗਿਆ ਕੰਮ।
ਇਹ ਤਾਂ ਇੱਧਰ ਲੈ
ਇੱਥੇ ਲਾ ਦੇ ਇਹਨੂੰ ਬਸ, ਹੈਗੀ ਚਾਦਰ ਇਹਦੇ ਵਿੱਚ ਇੱਥੇ ਲਾ ਦੇ। ਆਏ ਥੱਲੇ ਕਰ ਦੇ ਜਮਾ, ਮੂੰਹ ਜਿਹਾ ਜਮਾ ਥੱਲੇ ਕਰ ਲੈ। ਓਕੇ।
ਹੁਣ ਫਿਰ ਇੱਥੇ
ਇਹ ਚ ਦੇਖਾਂ ਕਿਹੜੇ ਕੱਪੜੇ ਨੇ।
ਇਹ ਤਾਂ ਉਹੀ ਸੂਟ ਨੇ।
ਇਹ ਮੈਨੂੰ ਸਿਆਲ ਵਾਲੇ ਨੇ। ਦੇਖਾਂ ਪੇਟੀ 'ਚ ਹੈਗੀ ਜਗ੍ਹਾ।
ਲਾ ਲਿਆ।
ਇਹ ਤਾਂ ਸਿਆਲ ਵਾਲੇ ਨੇ। ਜੇ ਲਿਫਾਫਾ ਕਿਤੇ ਹੋਰ ਧਰਿਆ ਜਾਵੇ। ਉਹ ਪੀਤੀ ਵਾਲਾ ਪਰਾਂ ਵਾਲਾ ਬੈੱਡ ਵਿਹਲਾ ਪਿਆ, ਉੱਥੇ ਧਰ ਦਾਂਗੇ, ਫਿਰ ਕੱਢ ਲਾਂਗੇ।
ਇਹ ਜੋ ਆ ਕੱਢਣਾ ਵਾਲਾ ਤਾਂ ਕੱਢਣਾ।
ਨਾ, ਇਹ 'ਚ ਕੁਛ ਨਹੀਂ ਕੱਢਣਾ, ਇਹਨੂੰ ਉੱਧਰ ਹੀ ਧਰਿਆ ਜਾ ਕੇ ਬੈੱਡ ਤੇ ਜਾਂ ਪ੍ਰੈਸ ਵਾਲੇ ਟੇਬਲ ਤੇ ਧਰਿਆ, ਫਿਰ ਧਰ ਦਾਂਗੇ ਜਦ ਕਰਕੇ। ਹੋਰ ਜਿਹੜੇ ਨੂੰ ਹੁਣ ਤਾਂ ਗਰਮੀ ਹੈ, ਹੁਣ ਇਹ ਸਿਆਲ ਵਾਲੇ ਤਾਂ ਲੋਟ ਹੀ ਨਹੀਂ ਹੋਣੇ ਇੱਥੇ। ਹਾਏ, ਉਹ ਪਏ ਨੇ ਦੋ ਤਿੰਨ ਲਿਫਾਫੇ। ਬਹੁਤ ਕੰਮ ਉਲਝਿਆ ਪਿਆ ਜੀ, ਸਮਝ ਤੋਂ ਬਾਹਰ ਹੋਇਆ ਪਿਆ ਕੰਮ। 40,000 ਰੁਪਇਆ ਏਸੀ ਤੇ ਲਾ ਲਿਆ, ਉੱਤੋਂ ਕੱਪੜੇ ਲਿਆ ਲਿਆ ਸਿੱਟੀ ਜਾਂਦੇ ਆ। ਦੇਖਦੇ ਆ ਕੀ ਸਿਸਟਮ ਹੈ।
ਇੱਧਰ ਬਰਬਰੀ ਦੇ ਸੂਟ ਹੋਰ ਤਾਂ ਨਹੀਂ ਆਹੀ ਨੇ ਬਸ। ਇਹਨਾਂ ਨੂੰ ਉਹਦੇ ਉੱਤੇ ਉੱਤੇ ਧਰ ਲਾ। ਇਹ ਚ ਕੀ ਹੈ ਥੱਲੇ ਵਾਲੇ ਚ?
ਥੱਲੇ ਵਾਲੇ ਚ ਜਦੋਂ ਦੇ ਸੂਟ ਲਿਆਂਦੇ ਤੇ ਆ।
ਅੱਛਾ, ਇਹ ਤਾਂ ਉਹਦੇ ਨੇ US California ਵਾਲੇ ਦੇ, ਤਾਂ ਪਾ ਕੇ ਉੱਤੇ ਹੀ ਧਰ ਦੇ ਉਹਦੇ ਵਿੱਚ। ਉਹਦੇ ਥੱਲੇ ਜਿਹੜਾ ਛੋਟਾ, ਥੱਲੇ ਛੋਟਾ ਰਹਿ ਗਿਆ, ਉਹਦੇ ਵਿੱਚ ਪਾ ਦੇ।
ਉਹ ਤੇ ਵੀ ਤੇ ਨਹੀਂ ਕਰਨਾ ਇਹਨਾਂ ਨੇ।
ਜਾਂ ਫਿਰ ਇਹਨੂੰ ਥੱਲੇ ਧਰ ਦੇ, ਇਹਨੂੰ ਥੱਲੇ ਧਰ ਦੇ। ਆਏ ਆ ਬੱਜੂ ਸੱਟ ਮਾਰਦਾ ਇਹ ਟੇਬਲ ਦਾ ਮੇਰੇ ਦੋ ਤਿੰਨ ਵਾਰੀ ਮੈਂ।
ਇੱਥੇ ਸੂਟ ਤੇ।
ਇਹ ਤਾਂ ਹੁਣ ਇੱਥੇ ਬੰਨ੍ਹ ਕੇ ਧਰ ਦੇ, ਤਾਂ ਵੀਡੀਓ ਪਾਵਾਂਗੇ ਫਿਰ ਉਹਦੇ ਕੁਛ ਕੱਢਣ ਵਾਲੇ ਨੇ ਤਾਂ। ਆਹ ਸਲਵਾਰਾਂ ਇਹਦੇ ਵਿੱਚ ਹੀ ਪਾ ਬਰਬਰੀ ਦੀਆਂ, ਉਹਦੇ ਨਾਲ ਦੀ, ਉਹ ਫੇਰ ਪਾਈਆਂ ਜਾਣਗੀਆਂ ਆਪਣੀਆਂ। ਪਹਿਲਾਂ ਮਤਲਬ ਇੱਕ ਆਹ ਕਾਲਾ ਸੂਟ ਹੈ, ਹਾਂ, ਆਹ ਕਾਲਾ ਸੂਟ ਵੀ ਬਰਬਰੀ ਦਾ ਹੀ ਹੈ। ਆ ਪੰਮੀ ਵਾਲਾ ਵਿੱਚ ਹੀ ਪਾ ਦੇ, ਹਜੇ ਉਹਨੂੰ ਕਿਹੜਾ ਅੱਜ ਹੀ ਦੇਣ ਲੱਗੇ। ਇਹ ਤਾਂ ਪਾਰਸਲ ਉੱਧਰ ਦਾ। ਲਓ ਜੀ, ਟਾਈਮ 3 ਵੱਜ ਕੇ 10 ਮਿੰਟ ਹੋ ਗਏ, ਸਾਡਾ ਸਾਰਾ ਦੁਪਹਿਰਾ ਹੀ ਲੰਘ ਗਿਆ। ਕੇਰਾਂ ਆਪਣੀ ਸਾਰੀ ਸੈਟਿੰਗ ਹੋ ਗਈ। ਹੁਣ ਇੱਥੇ ਆਪਾਂ ਗੱਦੇ ਗੁੱਦੇ ਲਾਵਾਂਗੇ ਲਿਆ ਕੇ, ਕਿਉਂ ਏਸੀ ਲੱਗ ਗਿਆ, ਇੱਕ ਏਸੀ ਤੇ ਸਾਰੇ ਜਾਣੇ ਇੱਥੇ ਹੀ ਰਿਹਾ ਕਰਾਂਗੇ ਦਿਨੇ। ਪਤਾ ਕੀ ਹੈ, ਫਿਰ ਹੁਣ ਸਾਡਾ ਮੀਟਰ ਵੀ ਵਾਰਿਆ, ਬਿੱਲ ਵੀ ਬਹੁਤ ਆਊਗਾ ਜੇ ਦੋ ਦੋ ਏਸੀ ਲਾਵਾਂਗੇ। ਪਰਮਾਤਮਾ ਦੀ ਕਿਰਪਾ ਨਾਲ ਦੂਜਾ ਏਸੀ ਵੀ ਫਿੱਟ ਹੋ ਗਿਆ ਆਪਣੇ ਫਿੱਟ। ਹਜੇ ਤਾਂ ਥੋੜ੍ਹਾ ਜਿਹਾ ਕੰਮ ਰਹਿ ਗਿਆ, ਸੁੱਚ ਲਾਉਣ ਵਾਲੀ ਰਹਿ ਗਈ। ਇਹ ਸਰਦਾਰ ਜੀ ਸ਼ਾਮ ਨੂੰ ਬਿਜਲੀ ਵਾਲੇ ਆਉਣਗੇ, ਉਦੋਂ ਲਵਾ ਲੈਣਗੇ। ਤੇ ਚਲੋ ਜੀ, ਆਹ ਪੋਚੇ ਲੱਗੇ ਹੋਏ ਨੇ, ਮਾਮਾ ਜਿਹੜਾ ਕੂੜਾ ਲਈ ਆਉਂਦਾ ਕੁੱਤਿਆਂ ਦਾ। ਮਿੰਟ 'ਚ ਹੀ ਆ ਗਿਆ, 1 ਮਿੰਟ 'ਚ ਹੀ। ਹਾਈ ਤਾਂ ਰਾਮ ਨੂੰ ਕਹਿੰਦਾ ਮਾਸੀ ਨੇਰੀ ਆਊਗੀ, ਉਹਦੀ ਭੱਜ ਲੈ, ਮਹਾਂ ਤੁਰ ਪਾ। ਸੈਫੀ ਵੀ ਨਹਾਤਾ ਤੀ ਅੱਜ ਵਿਚਾਰਾ, ਇਹ ਤੇ ਵੀ ਕੰਡ ਪੈ ਗਈ। ਹਾਏ, ਆਹੋ ਨਹੀਂ ਆਇਆ ਅੱਜ, ਕਣੀਆਂ ਨਹੀਂ ਆਈਆਂ ਨਾਲ, ਤਾਂ ਰੇਤਾ ਜਿਹਾ ਚੜ੍ਹ ਗਿਆ। ਅੱਜ ਮਾਮੇ ਨੇ ਚੁੱਲ੍ਹਾ ਸਮਾਰਤਾ ਤਾਂ ਕਰਾਇਆ ਕੰਮ ਖਰਾਬ ਤਾਂ ਹੈ, ਰੇਤਾ ਜੰਮ ਗਿਆ। ਕਿੱਥੇ ਲਾ ਕੇ ਗਏ ਨੇ ਪੱਖਾ? ਉਹ ਤਾਂਹਾਂ ਲਾਇਆ ਕਿ ਥੱਲੇ? ਵਜੇ ਤੱਕ ਕਿਆ ਕਰੋ। ਆਹੋ।
ਕਿਸੇ ਦੀ ਮੋਟਰ ਤੇ ਖੜ ਗਏ ਨੇ।
ਆਹੋ, ਅਸੀਂ ਤਾਂ ਨੇਰੀ ਚ ਸੁਨਾਮੋ ਆ ਗਏ, ਸਾਥੋਂ ਖੇਤੋਂ ਨਹੀਂ ਆਇਆ ਗਿਆ। ਇਹ ਤਾਂ ਇੱਥੋਂ ਹੀ ਇਕੱਠਾ ਕਰਕੇ ਚੱਕਣਾ ਪਊ ਮਾਮਾ। ਲਿਆ ਮੈਂ ਬੱਠਲ। ਬਾਲ ਦੇਗੀ। ਹਾਏ, ਭੱਜ ਗਿਆ ਲੈ। ਚਲੋ ਜੀ, ਟਾਈਮ 2:30 ਵੱਜ ਗਏ, ਸਾਡਾ ਏਸੀ ਲੱਗ ਗਿਆ। ਗਰਾ ਕੱਲ੍ਹ ਹੋ ਗਈ ਜੀ, ਕੁਛ ਸਵੇਰੇ ਹੋ ਗਈ, ਪਰ ਇਹਦੀ ਵੀ ਸਾਡਾ ਬਿਜਲੀ ਵਾਲਾ ਭਾਈ ਨਾ ਲਾਉਣ ਨਹੀਂ ਆਇਆ, ਤਾਰ ਲਮਕੀ ਜਾਂਦੀ, ਅਸੀਂ ਗਰਮੀ ਮਰੀ ਜਾਂਦੇ। ਉੱਧਰਲਾ ਏਸੀ ਲਾਇਆ, ਹੁਣ ਇੱਧਰ ਅਸੀਂ ਕੰਮ ਕਰਨਾ, ਖਲਾਰਾ ਪਿਆ ਪਿਆ। ਤੇ ਕੁਛ ਕੁ ਅਸੀਂ ਬਾਜ਼ਾਰੋਂ ਅੱਜ ਵੀ ਸਮਾਨ ਲੈ ਕੇ ਆਏ ਇੱਥੇ ਹੋਰ ਗੱਦੇ ਲਾਉਣ ਨੂੰ। ਤੇ ਪੀਤੀ ਕਹਿੰਦੀ ਮੈਨੂੰ ਮੰਦਰ ਲੈ, ਬਸ ਇਹਨੂੰ ਸ਼ੌਂਕ ਹੀ ਹੈ ਕਮਲ ਕੇ ਦੇਖ ਲਿਆ, ਮੈਨੂੰ ਲਿਆ ਕੇ ਦਿਓ। ਨਾਲੇ ਇਹਨੇ ਕੱਖ ਨਹੀਂ ਕਰਨਾ। ਪਹਿਲਾਂ ਸੈਫੀ ਮੰਗਾ ਲਿਆ ਤੀ, ਉਹਨੂੰ ਨਾ ਪਾਣੀ ਪਿਆਉਂਦੀ ਆ, ਨਾ ਨਵ੍ਹਾਉਂਦੀ ਆ, ਉਹ ਮੇਰੇ ਸਿਰ ਪੈ ਗਿਆ। ਦੀ ਸੀ ਵੀ ਮੈਂ ਲਿਆ ਕੇ ਨਹੀਂ ਦਿੰਦੀ।
ਤੇ ਮਾਮਾ ਕਹਿੰਦਾ ਚੱਲ ਕੋਈ ਨਾ ਲਿਆ ਦਿੰਦੇ ਆ। ਤੇ ਇੱਕ ਅਸੀਂ ਸਾਡੇ ਬਾਥਰੂਮ 'ਚ ਭੈਣਾਂ ਦੇ ਵੀ ਕਮੈਂਟ ਆਏ ਸੀ ਵੀ ਬਾਲਟੀ ਤੁਹਾਡੀ ਰਬੜ ਦੀ ਹੈ ਨਾ, ਤੇ ਲਾਈਨਾਂ ਪੈ ਜਾਣਗੀਆਂ, ਤੁਸੀਂ ਸਿਲਵਰ ਦੀ ਬਾਲਟੀ ਸੀ ਵੀ ਇਹ 'ਤੇ ਲਾਈਨਾਂ ਪੈ ਜਾਣਗੀਆਂ। ਅੱਜ ਸਾਡੀ ਬਾਲਟੀ ਦਾ ਸਬੱਬ ਬਣ ਗਿਆ ਲਿਆਉਣ ਦਾ। ਮੈਂ ਪਹਿਲਾਂ ਸਰਦਾਰ ਜੀ ਨੂੰ ਹੱਸਦੀ ਤੀ, ਮੈਂ ਕਿਹਾ ਮੇਰੀ ਨਿਗਾਹ ਨਹੀਂ ਚੜ੍ਹੀ ਤੀ ਹੁਣ ਤੱਕ, ਥੋੜ੍ਹਾ ਜਿਹਾ ਵੀ ਮੈਂ ਕੰਮ 'ਚ ਬਿਜ਼ੀ ਸੀ, ਯਾਦ ਨਹੀਂ ਰਹੀ ਹੈ ਨਾ। ਮੈਂ ਕਿਹਾ ਹੁਣ ਇਹ ਮੇਰੇ ਕੱਲ੍ਹ ਮੇਰੇ ਨਿਗਾਹ ਚੜ੍ਹ ਗਈ ਉਹ, ਬਸ ਮੈਂ ਕਿਹਾ ਇਹ ਆਥਣ ਨੂੰ ਜਾਂ ਕੱਲ੍ਹ ਨੂੰ ਬਾਲਟੀ ਆ ਜੂ। ਸਾਡੇ ਸਰਦਾਰ ਜੀ ਘੋਲ ਕਰਦੇ ਨੇ, ਸਾਡਾ ਇੱਕ ਮੱਝਾਂ ਦਾ ਫੁਹਾਰਾ ਖਰਾਬ ਹੈ ਥੋੜ੍ਹਾ ਜਿਹਾ, ਜ਼ਿਆਦਾ ਪਾਣੀ ਡੇਗ ਰਿਹਾ, 3 ਦਿਨ ਹੋ ਗਏ ਉਹ ਨਹੀਂ ਲਿਆਉਂਦੇ, ਉਹ ਮੇਰੇ ਯਾਦ ਨਹੀਂ ਕਰਾਇਆ, ਭੁੱਲ ਜਾਂਦੇ ਨੇ। ਪਰ ਮੈਂ ਚੀਜ਼ ਨਹੀਂ ਭੁੱਲਦੀ, ਤਾਂ ਹੀ ਮੈਨੂੰ ਟਾਈਮ ਲੱਗ ਜਾਂਦਾ ਬਾਜ਼ਾਰ 'ਚ, ਮੈਨੂੰ ਕਹਿੰਦੇ ਨੇ ਤੂੰ ਇੰਨਾ ਟਾਈਮ ਲਾਏ। ਤੇ ਇੱਕ ਆਪਾਂ ਲੈ ਕੇ ਆਏ ਜ਼ਿਆਦੇ ਆ ਹੈ ਨਾ, ਇਹ ਗ੍ਰੀਨ ਵਾਲਾ ਕੱਪੜਾ, ਇਹ ਅੱਜ ਲਾਉਣਾ ਤੀ, ਅੱਜ ਸਵੇਰੇ ਅਸੀਂ ਜਲਦੀ ਚਲੇ ਗਏ, ਇਹ ਲਾਉਣਾ। ਕੱਲ੍ਹ ਵੀ ਅਸੀਂ ਬਾਜ਼ਾਰ 'ਤੇ ਜਦੋਂ ਹਨੇਰੀ ਆ ਗਈ। ਆਹ ਦੇਖੋ ਜੀ, ਆਪਣੇ ਮੱਝਾਂ ਦੇ ਫੁਹਾਰੇ ਦਿਖਾਉਂਦੇ ਤੁਹਾਨੂੰ, ਮੱਝਾਂ ਨੂੰ ਐਨ ਏਸੀ ਵਾਂਗੂ ਬਣਿਆ ਪਿਆ, ਠੰਡੀ ਠੰਡੀ ਹਵਾ ਆਉਂਦੀ ਹੈ। ਸੰਨੀ ਰਲਾਈ ਪਈ ਤੀ, ਖਾ ਕੇ ਹੁਣੇ ਆਰਾਮ ਨਾਲ ਬਹਿ ਜਾਣਗੀਆਂ। ਆਹ ਕੱਟੀ ਤਾਂ ਸਾਡੀ ਨਹਾ ਏ ਲੈਂਦੀ ਆ। ਦੇਖੋ ਜੀ, ਆਹ ਫੁਹਾਰਾ ਥੋੜ੍ਹਾ ਜਿਹਾ ਪਾਣੀ ਵੱਧ ਸਿੱਟ ਰਿਹਾ ਆ, ਬਾਕੀ ਓਕੇ ਆ ਜਮਾਂ। ਇੰਨੀ ਸੋਹਣੀ ਠੰਡੀ ਠੰਡੀ ਹਵਾ ਆਉਂਦੀ ਹੈ, ਦੇਖੋ ਖੜ੍ਹ ਕੇ ਇੰਨੇ ਵਧੀਆ ਚੱਲਦੇ ਨੇ। ਚੱਲ ਵਿਚਾਰੀਆਂ ਸ਼ਾਂਤੀ ਆ ਜਾਂਦੀ ਹੈ ਨਾ, ਆਪਾਂ ਤਾਂ ਏਸੀ 'ਚ ਵੜ ਜਾਂਦੇ ਹਾਂ। ਤੇ ਇੱਕ ਮੇਰੀਆਂ ਭੈਣਾਂ ਕਹਿੰਦੀਆਂ ਨੇ ਵੀ ਤੁਸੀਂ ਬਾਥਰੂਮ ਦੀਆਂ ਟਾਈਲਾਂ ਕਾਹਦੇ ਨਾਲ ਸਾਫ਼ ਕਰਦੇ ਹੋ? ਇੱਕ ਤਾਂ ਹੈ ਨਾ ਉਹ ਵੇਚਣ ਵਾਲੇ ਆਉਂਦੇ ਹੁੰਦੇ ਨੇ ਰੈੱਡ ਜਿਹਾ, ਬੜੀ ਬੜੀ 5 ਲੀਟਰ ਦੀ ਪੀਪੀ ਦਿੰਦੇ ਨੇ, ਉਹਦੇ ਨਾਲ ਵੀ ਉਹ ਹੁੰਦਾ, ਉਹ ਵੀ ਵਧੀਆ ਹੁੰਦਾ। ਵੈਸੇ ਹੁਣ ਉਹ ਮੈਨੂੰ ਮਿਲੀ ਨਹੀਂ ਕਦੇ, ਆਏ ਨਹੀਂ ਹੈਗੇ। ਤੇ ਹੁਣ ਅਸੀਂ ਜਿਹੜਾ ਆਮ ਨੋਰਮਲ ਤੇਜ਼ਾਬ ਹੁੰਦਾ ਜੀ, ਉਹ ਲੈ ਕੇ ਆਉਂਦੀ ਤੇ ਮੈਂ ਕੱਲ੍ਹ ਪਰਸੋਂ ਦੋ ਬੋਤਲਾਂ, ਉਹ ਨਾ ਜਮੀ ਕਿਤੇ ਵੀ ਪੀਲਕ ਨਹੀਂ ਛੱਡਦੀਆਂ। ਸਾਡੇ ਪਿਛਲੀ ਵਾਰ ਬਾਥਰੂਮ ਸੀਗਾ, ਫਲੱਸ਼ ਸੀਗੀ, 23 ਸਾਲ ਕੱਟ ਗਈ ਉਹ, ਉਹ 'ਤੇ ਭੋਰਾ ਵੀ ਪੀਲਕ ਨਹੀਂ ਚੜ੍ਹੀ। ਮੈਂ ਜਾਂ ਤਾਂ ਉਹ ਰੈੱਡ ਜਿਹੜਾ 5 ਲੀਟਰ ਪਿੰਡਾਂ 'ਚ ਵੇਚਣ ਵਾਲੇ ਆ ਜਾਂਦੇ ਨੇ, ਉਹ ਸਸਤਾ ਪੈ ਜਾਂਦਾ, ਉਹ 100 ਕੁ ਰੁਪਏ ਦਾ 5 ਲੀਟਰ ਮਿਲ ਜਾਂਦਾ ਆਪਾਂ ਨੂੰ, ਵੀ ਉਹ ਵਰਤਦੇ ਤੀ ਅਸੀਂ, ਜਾਂ ਫਿਰ ਇਹ ਤੇਜ਼ਾਬ ਵਰਤਦੇ ਤੇ ਅਸੀਂ ਸਿੰਪਲ। ਮੈਂ ਤੁਹਾਨੂੰ ਪਤਾ ਨਹੀਂ ਤੇਜ਼ਾਬ ਵਾਲੀ ਬੋਤਲ ਕਿੱਥੇ ਰੱਖਤੀ, ਉਹ ਦਿਖਾ ਦੂੰ ਵੀ। ਉਹ 30-40 ਕੁ ਰੁਪਈਆਂ ਦੀ ਆ ਜਾਂਦੀ ਆ ਉਹ, ਪਰ ਉਹਦਾ ਥੋੜ੍ਹਾ ਜਿਹਾ ਇਹ ਦਿੱਕਤ ਵੀ ਉਹ ਆਪਾਂ ਨੂੰ ਨਾ ਜਿਵੇਂ ਕਿਸੇ ਡੱਕੇ ਡੰਡੇ ਵਗੈਰਾ 'ਤੇ ਲੀਰ ਲਪੇਟ ਕੇ ਉਵੇਂ ਲਾ ਦਿਓ, ਜਾਂ ਫਿਰ ਉਹਨੂੰ ਡੋਲ੍ਹ ਕੇ ਇੱਦਾਂ ਆਪਣਾ ਕੋਈ ਕੱਪੜੇ ਧੋਣ ਵਾਲਾ ਬੁਰਸ਼ ਵਗੈਰਾ ਫੇਰ ਦੇ, ਉਹ ਹੱਥ 'ਤੇ ਲੱਗਦਾ, ਜਦੋਂ ਹੱਥ ਵੱਢ ਦਿੰਦਾ, ਇਸ ਕਰਕੇ ਹੋ ਜਾਂਦਾ। ਪਤਾ ਨਹੀਂ ਉਹ ਕਿੱਥੇ ਰੱਖਤੀ ਬੋਤਲ। ਦੋ ਬੋਤਲਾਂ ਲਿਆਂਦੀਆਂ ਸੀ ਅਸੀਂ ਨੇ, ਬਸ ਆਮ ਨੋਰਮਲ ਹੀ ਤੇਜ਼ਾਬ ਹੈ ਉਹ। ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿੱਥੇ। ਬੱਚਿਆਂ ਤੋਂ ਦੂਰ ਹੀ ਰੱਖਣਾ ਪੈਂਦਾ। ਦੇਖੋ ਜੀ, ਇਸ ਤਰ੍ਹਾਂ ਦਾ ਆਮ ਨੋਰਮਲ ਤੇਜ਼ਾਬ ਹੈ ਜਿਹੜਾ ਆਪਣਾ, ਇਹੀ ਉਹ ਵਿੱਚ ਹੀ ਪਾਈ ਪਈਆਂ, ਇਕੱਠੀਆਂ ਕਰਤੀਆਂ। ਅੱਛਾ, ਇਹ ਭਾਈ ਤੋਰਤਾ, ਉਹ ਨਹੀਂ ਆਇਆ ਹੈ। ਪਾਣੀ ਲਿਆ ਦੇ ਮਾਮਾ ਭਾਈ ਨੂੰ। ਹੁੱਕਾ ਕਹਾਂ ਲਟੈਣ ਲਮਕਾਈ ਹੈ ਤੇ ਲੈ। ਲੈ ਚੱਕ ਬਈ ਵਿਚਾਰਾ, ਚੱਲ ਨਹੀਂ ਧੁੱਪ ਹੈ। ਨਹੀਂ ਆਏ ਤੇ ਊਂ ਹੀ ਲਵਾਤਾ ਤਾ 500-600। ਤੂੰ ਵੀ ਜੇ ਤੇਰੀ ਜੇਬ ਚੋਂ ਜਾਂਦੇ ਫਿਰ ਤਾਂ ਤੂੰ ਚੰਗਿਆੜ ਮਾਰਦਾ, ਆਪ ਤਾਂ ਫੋਨ ਕਿਹਾ ਤੀ ਲੈ ਲੈ। ਨਾਲੇ ਇਹਨਾਂ ਨੇ ਕੋਈ ਡਸਟਬਿਨ ਨਹੀਂ ਰੱਖਣਾ, ਕੁਛ ਨਹੀਂ ਕਰਨਾ। ਇਹਦੇ ਜਿਹੜੇ ਕਾਗਜ਼ ਖੱਲਾਂ 'ਚ ਥੁੰਨਣੇ ਨੇ, ਉਹ ਥੁੰਨਣੇ ਨੇ। ਪੀਤੀ ਏ।
ਆ ਉਹਦੇ ਸੁਖਵੀਰ ਨੇ ਲਿਆ ਤੀ, 200 ਦਾ ਦੇ ਕੇ ਗਏ ਤੇ। ਅੱਛਾ, ਇਹ ਚ ਪਾਇਆ ਪਿਆ ਕੱਪ ਤੇ ਸੈਫੀ ਦੀ ਕੌਲੀ ਹੈ। ਚੱਲ, ਸੈਫੀ ਨੂੰ ਕੌਲੀ ਫ੍ਰੀ ਮਿਲ ਗਈ।
ਆ ਲੈ ਓਏ, ਆਪਣੀ ਕੌਲੀ ਦੇਖ।
ਲੈ।
ਆਹ ਕੌਲੀ ਦੇਖ ਆਪਦੀ।
ਲੈ ਸੈਫੀ।
ਦੇਖ ਆਪਦੀ ਕੌਲੀ। ਇਹ ਤੇਰੀ ਕੌਲੀ ਆ।
ਹਜੇ ਨਹੀਂ ਇਹਨੂੰ ਪਤਾ, ਹਟ ਜਾ, ਊਂ ਕੁੱਟੀ ਜਾਊਗਾ।
ਸਮਾਨ ਨਹੀਂ।
ਕੁੰਡੀ ਲਾ ਦੇ। ਨਾ, ਸੈਫੀ ਨੂੰ ਅੰਦਰ ਵੜ ਜਾਣ ਦੇ, ਗਰਮੀ ਮੰਨਦਾ ਇਹ। ਜਾਊਗਾ ਇਹ, ਉੱਥੇ ਹੀ ਜਾਊਗਾ, ਉੱਥੇ ਹੀ ਜਾਊਗਾ। ਦੇਖ, ਬਾਲਟੀ ਵਧੀਆ ਸਾਫ਼ ਕਰਨੀ ਪਊਗੀ, ਪਾਣੀ ਤਾਂ ਟਿੱਕੂਗਾ ਹੀ ਜਦੋਂ ਏਸੀ ਚਲਾਇਆ ਤੀ। ਨਾਲ ਦਾ ਹੀ ਕੱਪ, ਨਾਲ ਦੀ ਫੱਟੀ। ਫੱਟੀ ਆਪਣੇ ਹੈਗੀ ਤੀ ਵਧੀਆ, ਉਹ ਹੁਣੀ ਲਿਆਂਦੀ ਤੀ ਅਸੀਂ, ਅਜੇ 2 ਕੁ ਮਹੀਨੇ ਹੋਏ ਨੇ ਫੱਟੀ। ਲੈ, ਆ ਦੇਵ ਦੀ ਪੂਜਾ ਕਰਿਆ ਕਰੂ ਮੰਦਰ ਮੂਹਰੇ ਬਹਿ ਕੇ। ਊਈਂ ਮਾਮਾ ਉਦੋਂ ਮੇਰਾ 1500 ਰੁਪਏ ਪਟਾਤਾ। ਸਾਫ਼ ਕਰਨ ਵਾਲਾ ਵਿੱਚੋਂ ਨਾ।
ਇਹਨੂੰ ਲੌਕ ਤਾਂ ਲੱਗਦਾ ਨਹੀਂ।
ਲੌਕ ਨੂੰ ਕਹਾਂ ਇੱਥੇ ਗੁੱਟੀਆਂ ਪਈਆਂ ਨੇ ਪਾਉਣ ਨੂੰ। ਗੱਲਾਂ ਤਾਂ ਐਂ ਕਰਦਾ ਜਿਵੇਂ ਭਰੇ ਪਏ ਹੁੰਦੇ ਨੇ ਖਜ਼ਾਨੇ। ਇਹ ਮੇਖ ਕਾਹਦੇ ਵਾਸਤੇ?
ਕਸਮ ਕੁਸਮ ਖਤਮ ਹੋ ਗਿਆ।
ਹਾਏ, ਇਹ ਵੀ ਚਮਕੌਰ ਤੋਂ ਕਸਾਉਣੀ ਪਊਗੀ ਹੁਣ। ਚੱਲ ਆਥਣੇ ਇਕੱਠੀ ਕੱਸ ਦੂਗਾ ਉਹ। ਲੈ ਲਿਆ ਅੰਦਰ। ਚਲਾ ਕੇ ਨਹੀਂ, ਚਲਾ ਕੇ ਨਹੀਂ ਆ ਚਮਕੌਰ ਵੀ ਏਸੀ ਇੱਥੇ ਠੰਡ 'ਚ ਬਹਿ ਕੇ ਹੁਣ ਕੰਮ ਕਰ ਲੈਂਦੇ। ਆ ਮੰਜਾ ਜਿਹਾ ਕੱਢਣਾ ਪਊ ਬਾਹਰੇ।